ਸਰ ਜੀ ਜਿਦ ਤੋ ਰਹਾ ਮੇਰਾ ਬੇਟਾ 12 ਵਜੇ ਸਵੇਚ ਗਿਆ ਹੈ ਅਦੇ ਪਾਪਾ ਦੀ ਡੈਥ ਹੋ ਗਈ ਛੋਟਾ ਹੀ ਜਦੋਂ ਮੈਂ ਅਦੇ ਪਾਪਾ ਦੀ ਡੈਥ ਤੋਂ ਦੀ ਮੜੀ ਮੁਸਕਰੇ ਕਿ ਕਿ ਲਾ ਜਮੀਨ ਮੈਂ ਮੜੀ ਮੁਸਕਰ ਆਪਣੇ ਪੁੱਤ ਨੂੰ ਪਾਲ ਲਿਆ ਫੇਰ ਮੁੜ ਕੇ ਬੜਾਇਆ ਬਹੁਤ ਮੁਸਕਰ ਬੇੜਾ ਅਗੇ ਬਾਹਰ ਭੇਜਿਆ ਕਰਜ਼ਾ ਖਰਜ਼ਾ ਚੁੱਕ ਕੇ ਮੈਂ ਬਾਹਰ ਭੇਜਿਆ ਮੇਰਾ ਪੁੱਤ ਬਾਹਰ ਗਿਆ ਉੱਥੇ ਪੜ੍ਹਨ ਵਾਸਤੇ ਅਜੇ 1 ਸਾਲ ਨਹੀਂ ਹੋਇਆ ਕੱਟੇ ਕਮੀਨਾ ਜੇ ਮੇਰਾ ਪੁੱਤ ਨੂੰ ਪਤਾ ਨਹੀਂ ਰਾਤ ਸੁੱਤਿਆਂ ਕੀ ਹੋ ਗਿਆ ਸੁੱਤਿਆਂ ਪਤਾ ਨਹੀਂ ਮੈਨੂੰ ਕੀ ਹੋ ਗਿਆ ਪਹਿਲਾਂ ਗੱਲ ਕੀਤੀ ਮੈਂ ਨਾਲ ਸ਼ਨੀਵਾਰ ਉਸਦੇ ਬਹੁਤ ਸੋਹਣੀ ਗੱਲ ਕੀਤੀ ਬਾਅਦ ਵਿੱਚ ਅਗਲੇ ਦਿਨ ਮੈਂ ਗੱਲ ਕਰਾਂ ਮੇਰੇ ਪੁੱਤ ਨੇ ਫੋਨ ਹੀ ਨਹੀਂ ਮੈਨੂੰ ਕੀਤਾ ਰਾਤ ਪਤਾ ਨਹੀਂ ਕੀ ਹੋ ਗਿਆ ਮੇਰੀ ਬੁੱਤੀ ਨਾ ਮੇਰੀ ਗਰੀਬਣੀ ਦੀ ਮਦਦ ਕਰੋ ਮੇਰਾ ਪੁੱਤ ਆ ਜਾਈ ਚੇ ਸਰ ਵੀ ਮੇਰੀ ਕਿਰਪਾ ਖਮਾ ਚਾਹਤ ਕਰੋ ਜੋ ਵੀ ਕਰ ਸਕਦੇ ਜੀ ਕਿੰਨਾ ਚਲੋ ਜੀ ਅਜੇ 11 ਕ ਮਹੀਨੇ ਹੋ ਗਏ ਸਰ 5ਵੇਂ ਮਹੀਨੇ ਨੂੰ ਆਮਸਾਲ 2 ਤਰੀਕ ਨੂੰ ਕੁਝ ਪਤਾ ਲੱਗਾ ਉਸ ਤੋਂ ਕਿਵੇਂ ਹੋਇਆ ਜਾਂ ਸਰ ਕਿਵੇਂ ਸਾਰਾ ਭਾਨਾ ਬੱਦਿਆ ਕਿਸਨ ਦੱਸਿਆ ਹੋਵੇ ਫੋਨ ਤੇ ਉਹਨੇ ਇਹੀ ਗੱਲ ਕਹੀ ਆ ਆਪਣੀ ਡਿਊਟੀ ਤੋਂ ਆਇਆ ਇਹ 11 ਵਜੇ ਰੋਟੀ ਖਾ ਕੇ ਦੋ ਸੁੱਤਾ ਹੈ ਅਜ ਰਾਜਮਾ ਪਿਆਗੇ ਸਵੇਰੇ ਸਬਜ਼ੀ ਬਣਾਉਣੀ ਆ ਬਾਦ ਵਿੱਚ ਸੁੱਤਿਆਂ ਪਤਾ ਨਹੀਂ ਲੱਗਾ ਕੀ ਹੋਇਆ ਸੁੱਤਿਆਂ ਟਹਿਕ ਹੋ ਗਏ ਉਹ ਤੇ ਕੰਮ ਪਤਾ ਨਹੀਂ ਕਿੱਥੇ ਕਿਤੇ ਲੱਗਾ ਹੈ ਕੰਮ ਤੇ ਨਾਲ ਫੋਟੋਗ੍ਰਾਫੀ ਦਾ ਵੀ ਕਰਦਾ ਹੈ ਕੰਮ ਉਹ ਤੇ ਨਾਲ ਹੋਰ ਵੀ ਕੰਮ ਕਰਦਾ ਹੈ ਉਹ ਇਹ ਮੇਰਾ ਪੁੱਤ ਬੜਾ ਬੀਬਾ ਹੈ ਨਾਲ ਪੜਾਈ ਵੀ ਕਰਦਾ ਹੈ ਮੇਰਾ ਪੁੱਤ ਕਮਰੇ ਵਿੱਚ ਜਾ ਕੇ ਜਾਂਦੇ ਬਾਅਦ ਕਮਰੇ 'ਚ ਰਾਤ ਸੁੱਤਿਆ ਹੀ ਹੋ ਗਿਆ ਚੰਗਾ ਭਲਾ ਆਇਆ ਸੋ ਕੰਮ ਤੋਂ ਆਪਣੇ ਆਣ ਕੇ ਰੋਟੀ ਖਾਧੀ ਆ 11 ਵਜੇ ਕਹਿੰਦੇ ਸੁੱਤਾ ਵਾ ਪਤਾ ਨਹੀਂ ਕੀ ਹੋਇਆ ਕਦਮ ਕਹਿੰਦੇ ਨੀਲਾ ਹੋ ਗਿਆ ਮੂੰਹ ਚੋ ਚੱਗ ਵਗੰਦਾ ਐ ਫੇ ਮੇਰੇ ਪੁੱਤ ਤੇ ਮੈਂ ਸਵੇਰੇ ਫੋਨ ਲਾਵਾਂ ਮੇਰੇ ਪੁੱਤੀ ਨੇ ਫੋਨ ਨਹੀਂ ਚੁੱਕਿਆ ਮੈਂ ਫੋਨ ਲਾਈ ਗਈ ਫਿਰ ਉੱਥੋਂ ਕਹਿੰਮ ਕੋਰੇ ਨੇ ਫੋਨ ਚੁੱਕਿਆ ਬਾਅਦ ਵਿੱਚ ਉਹਨਾਂ ਨੇ ਗੱਲ ਕੀਤੀ ਮੈਨੂੰ ਸਮਝ ਨਾ ਲੱਗੀ ਫਿਰ ਪੰਜਾਬੀ ਮੁੰਡੇ ਨੇ ਗੱਲ ਕੀਤੀ ਉਹਨਾਂ ਕਹਿਆ ਵੀ ਆ ਇਦਾਂ ਹੋਇਆ ਬਣਾ 11 ਵਜੇ ਆਣ ਕੇ ਰੋਟੀ ਖਾਧੀ ਆ ਰੋਟੀ ਖਾ ਕੇ ਤੇ ਸੁਤਾ ਵਾ ਤੇ ਸਵੇਰੀ ਸਬਜੀ ਸਵੇਰੇ ਬਣਾਉਣ ਵਾਸਤੇ ਰਾਜਮਾ ਭੇ ਗਿਆ ਜਾਵਾ ਤੇ ਮੁੜ ਕੇ ਸੁੱਤਿਆਂ ਕਹਿੰਦੇ ਪਤਾ ਨਹੀਂ ਲੱਗਾ ਸਾਨੂੰ ਕੀ ਬਣਿਆ ਉਹਨਾਂ ਨੇ ਸਵੇਰੇ ਹੀ ਵੇਖਿਆ ਜਦੋਂ ਮੈਂ ਫੋਨ ਕਰਨ ਲਈ ਜਦੋਂ ਫੋਨ ਨਹੀਂ ਉੱਨੇ ਚੁੱਕਿਆ ਮੇਰੀ ਗਰੀਬਣੀ ਦੀ ਮਦਦ ਕਰੀ ਜੇ ਮੇਰਾ ਬਚਾਈ ਜੇ ਉਹ আর ਵੀ ਮੇਰੀ ਹਲਫ ਕੀਤੀ ਜਾਵੇ ਮੇਰਾ ਆਸਰਾ ਨਹੀਂ ਕੋਈ ਰਿਹਾ ਮੇਰਾ ਕੋਈ ਆਸਰਾ ਨਹੀਂ ਰਿਹਾ ਮੇਰੇ ਪੁੱਤ ਹੀ ਕੋਈ ਕਮਰਾ ਪੁੱਤ ਹੀ ਉਹ ਵੀ ਚਲ ਗਿਆ ਉਹ ਲਗਤੂ ਚਲ ਗਿਆ ਬੰਦਨੀਆਂ ਤੋਂ ਤੇ ਪਾਪਾ ਵੀ ਨਹੀਂ ਮੇਰਾ ਨਾਮ ਹਰਜਿੰਦਰ ਸਿੰਘ ਜੀ ਪਿੰਡ ਮੇਰਾ ਬਾਲਿਆ ਹੈ ਤੇ ਇਹ ਜਿਹੜਾ ਬੇਟਾ ਸੀ ਸਤਨਦਰ ਸਿੰਘ ਜੀ ਮੇਰੇ ਸਾਡੇ ਦਾ ਲੜਕਾ ਸੀ ਮੈਨੂੰ ਲੱਗਦਾ ਜੀ ਤੇ 2013 ਚ ਇਹਦੇ ਡੈਡੀ ਦੀ ਡੈਥ ਹੋ ਗਈ ਤੇ ਮੁੜ ਕੇ ਪਹਿਲਾਂ ਇਹਦੇ ਤਾਇ ਦੇ ਹੋ ਗਈ ਫਿਰ ਇਹਦੇ ਡੈਡੀ ਦੀ ਹੋ ਗਈ ਵਿੱਚ ਚਾਚੇ ਦੀ ਹੋ ਗਈ ਬਾਅਦ ਚ ਉਹਦੇ ਚਾਚੀ ਦੀ ਵੀ ਹੋ ਗਈ ਤੇ ਬਾਅਦ ਉਹ ਜੋਗਾ ਦੀ ਮਾਤਾ ਦੇ ਦਾਦੀ ਦਾਦਾ ਉਹਨਾਂ ਦੀ ਬਹੁਤ ਹੋ ਗਈ ਇੱਕ ਸਾਲ ਨਹੀਂ ਹੋਇਆ ਡੇਢ ਕੇ ਸਾਲ ਹੋਇਆ ਵਾ ਇਹਦੇ ਚਾਚੇ ਦਾ ਪੁੱਤਰ ਸੀ ਉਹ ਵੀ ਰੇਨ ਚ ਲੁੰਦਾ ਸੀ ਉਹ ਅੰਬਾੜੇ ਉਹ ਵੀ ਉੱਥੇ ਜਿੱਦਾਂ ਅਚਨਚੇਤਿ ਮੌਤ ਹੋਈ ਤੇ ਹੁਣ ਜੇ ਸਾਲ ਡੇਢ ਹੋ ਦੋਈ ਤੇ ਹੁਣ ਆ ਜਿਹੜੀ ਸੱਟ ਪੈ ਗਈ ਬਹੁਤ ਵੱਡੀ ਸੱਟ ਪਈ ਹੈ ਜਿਹਦਾ ਅਸੀਂ ਆਪਣੇ ਮੂੰਹ ਬਿਆਨ ਹੀ ਕੋਈ ਕਰਨ ਜੋਗਾ ਨਹੀਂ ਨਾ ਅਸੀਂ ਇਹਨੂੰ ਕੋਈ ਹੌਸਲਾ ਦੇਣ ਜੋਗੇ ਨਹੀਂ ਇਹ ਕਾਇਦੇ ਆਸਰੇ ਨੂੰ ਹੌਸਲਾ ਦੇ ਗਏ। ਬਾਕੀ ਅਸੀਂ ਸਰਕਾਰ ਕੋ ਪੰਜਾਬ ਸਰਕਾਰ ਨੂੰ ਜਾਂ ਕੇ ਸਰਕਾਰ ਕੋ ਲੋਕ ਭਲਾਈ ਸੰਸਥਾ ਤੋਂ ਬੇਨਤੀ ਕਰਨੇ ਹਾਂ ਹੱਥ ਜੋੜ ਕੇ ਵੀ ਕੋਈ ਇਹ ਪ੍ਰਵਾਦ ਦੀ ਮਦਦ ਕੀਤੀ ਜਾਵੇ। ਇਹ ਆਰਥਿਕ ਪੱਖੋਂ ਬਹੁਤ ਗਰੀਬ ਵਾਰਿਆਂ ਜਿਹੜੀ ਇੱਕ ਕਿੱਲਾ ਪੜੀ ਹੈ ਇੱਕ ਕਿੱਲੇ ਜ ਤੁਹਾਨੂੰ ਪਤਾ ਰੋਟੀ ਵੀ ਨਹੀਂ ਚੱਲਦੀ। ਤੇ ਪਤਾ ਨਹੀਂ ਇੱਕ ਕਿਸ ਤਰੀਕੇ ਨਾਲ ਆਪਣਾ ਟਾਈਮ ਪਾਸ ਕਰਦੇ ਹਾਂ ਜੀ ਹਾਂ ਜੀ ਹਾਂ ਜੀ ਕੱਦਿਆ ਚੋਕ ਕੇ ਕੋਈ ਰਿਸ਼ਤੇਦਾਰਾਂ ਨੂੰ ਫੜ ਫੜ ਕੇ ਸਾਰੇ ਮੱਦ ਕੀਤੀ ਥੋੜੀ ਬੋਤੀ ਜਨੀ ਨਹੀਂ ਹੋ ਕਰਨ ਯੋਗ ਸੀ ਤੇ ਉਹ 1 ਸਾਲ ਹੋਇਆ ਬਾਹਰ ਗਏ ਨੂੰ ਛਾਲ ਵੀ ਨਹੀਂ ਹੋਇਆ ਜੇ ਤੇ ਆ 231 ਤਰੀਕ ਨੂੰ ਸਵੇਰੇ 7 8 ਵਜੇ 8:30 ਵਜੇ ਫੋਨ ਆ ਗਿਆ ਉਹਦੀ ਡੈਥ ਹੋ ਗਈ ਆ ਤੇ ਉਦੋਂ ਦੇ ਰੋ ਰੋ ਕੇ ਕਲਾਬ ਬੁਰਾ ਹਾਲ ਉਹ ਇਕੱਲਾ ਸਾਰੇ ਦਾ ਕੋਈ ਨਹੀਂ ਗੱਲ ਨਹੀਂ ਕਿ ਉਹ ਕੋਈ ਲੱਭਾਡੇ ਕੋ ਨਹੀਂ ਹੈਗਾ ਜਿਹੜਾ ਇਹ ਤੇ ਸਰਕਾਰਾਂ ਕੋਈ ਬੇਨਤੀਆਂ ਦਾ ਲੋਕ ਭਲਾਈ ਸੰਸਥਾ ਜਿਹੜੀ ਆ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇੱਕ ਸਾਡੇ ਬੱਚੇ ਦੀ ਬਾਹਰੋਂ ਸੰਸਥਾ ਕੋਈ ਮਦਦ ਕਰੇ ਤੇ ਉਦਾਸ ਇੱਥੇ ਡੱਡ ਵੱਡੀਆਂ ਜਿਹੀਆਂ